ਆ ਰਹੇ ਹੈ ਹੌਲਦਾਰ ਰਜੇਸ਼ਵਰ ਸਿੰਘ ਜੀ, साबका सैनिक संघर्ष कमेटी पलवल, ਇਹ ਵੀ ਮੇਰੇ ਅ, ਪ੍ਰਧਾਨ ਸਾਹਿਬ ਤਿਆਰ ਰਹਿਣਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਗੇ ਰੱਖੋ।
ਅਲੱਗ-ਅਲੱਗ ਸਟੇਟਾਂ ਔਰ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਮੇਰੇ ਜਿੰਨੇ ਵੀ ਸਾਹਿਬਾਨ ਨੇ, ਸਾਰਿਆਂ ਦੇ ਇੱਥੇ ਪਹੁੰਚਣ ਤੇ ਬਹੁਤ ਧੰਨ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲੇ ਨੇ, ਸਭ ਨੇ ਇੱਕ ਹੀ ਗੱਲ ਆਖੀ ਏ ਕਿ ਆਪਣੀ ਏਕਤਾ, ਕਿਉਂਕਿ ਕੋਈ ਵੀ ਕੰਮ ਜਿੰਨਾ ਚਿਰ ਆਪਣੀ ਏਕਤਾ ਨਹੀਂ, ਆਪਾਂ ਕੰਮ ਨੂੰ ਜਿੱਤ ਨਹੀਂ ਸਕਦੇ। ਔਰ ਏਕਤਾ ਹੋਣੀ ਬਹੁਤ ਜ਼ਰੂਰੀ ਹੈ। ਔਰ ਏਕਤਾ ਆਪਣੀ ਕਿਉਂ ਨਹੀਂ ਹੋ ਰਹੀ? ਕਿਉਂਕਿ ਆਪਣੇ ਜਿੰਨੀਆਂ ਵੀ ਜਥੇਬੰਦੀਆਂ ਨੇ, ਇਹਨਾਂ ਦੇ ਘੜੰਮ ਚੌਧਰੀ ਬਹੁਤ ਜ਼ਿਆਦਾ ਨੇ। ਉਹ ਸਿਰਫ ਜਿੰਨੇ ਵੀ ਘੜੰਮ ਚੌਧਰੀ ਨੇ, ਉਹ ਸਿਰਫ ਸਟੇਜ ਤੇ ਆ ਕੇ ਬੋਲਣਾ ਚਾਹੁੰਦੇ ਨੇ ਔਰ ਉਹਨਾਂ ਦੇ ਪਿੱਛੇ ਬੰਦਾ ਕੋਈ ਨਹੀਂ। ਜਿੰਨਾ ਚਿਰ ਅਸੀਂ ਜਾਏ ਗਰਾਊਂਡ ਤੇ ਵਰਕ ਨਹੀਂ ਕਰਦੇ, ਗਰਾਊਂਡ ਤੇ ਕੰਮ ਨਹੀਂ ਕਰਦੇ, ਸਾਡੇ ਨਾਲ ਬੰਦੇ ਨਹੀਂ ਜੁੜਦੇ। ਗਰਾਊਂਡ ਤੇ ਕੰਮ ਕੀਤੇ ਵੀ ਆਪਣੇ ਫੌਜੀ ਬੰਦੇ ਨਾਲ ਨਹੀਂ ਜੁੜਦੇ। ਅਸੀਂ ਹਜ਼ਾਰਾਂ ਬੰਦਿਆਂ ਨੂੰ ਜਿੱਦਣ ਇੱਧਰ ਆਉਣਾ ਹੋਵੇ, ਫੋਨ ਕਰੀਦਾ, ਆਇਓ ਆਇਓ ਆਇਓ। ਉਹ ਕਹਿਣਗੇ ਸੀਟ ਰਿਜ਼ਰਵ ਕਰਾ ਦਿਓ। ਜਦੋਂ ਸੀਟਾਂ ਰਿਜ਼ਰਵ ਹੋ ਜਾਂਦੀਆਂ ਨੇ, ਉਹਦੇ ਬਾਅਦ ਕਹਿਣਗੇ ਮੈਨੂੰ ਫਲਾਣਾ ਕੰਮ ਪੈ ਗਿਆ। ਅੱਧੇ ਬੰਦੇ ਉਹ ਫਿਰ ਉੱਥੋਂ ਹੀ ਛੱਡ ਜਾਣਗੇ। ਅਗਰ ਇੰਨਾ ਕੁਝ ਕਰਨ ਦੇ ਬਾਵਜੂਦ ਅਸੀਂ ਇੱਥੇ ਨਹੀਂ ਪਹੁੰਚਦੇ, ਤੇ ਸਾਡੇ ਜਿੰਨੇ ਵੀ ਸਾਬਕਾ ਸੈਨਿਕ ਨੇ, ਮੈਂ ਕਹਿੰਦਾ ਸਾਡੇ ਬਹੁਤ ਸ਼ਰਮ ਦੀ ਗੱਲ ਹੈ। ਕੋਈ ਵੀ ਸੰਘਰਸ਼ ਜ਼ਬਰਦਸਤੀ ਨਹੀਂ ਲੜਿਆ ਜਾਂਦਾ। ਜਿੰਨਾ ਚਿਰ ਤੁਹਾਡੇ ਅੰਦਰ ਮਨ ਦੇ ਅੰਦਰ ਤਮੰਨਾ ਨਹੀਂ ਸੰਘਰਸ਼ ਲੜਨ ਦੀ, ਓਨਾ ਚਿਰ ਤੁਸੀਂ ਕੋਈ ਸੰਘਰਸ਼ ਨਹੀਂ ਲੜ ਸਕਦਾ। ਔਰ ਤੁਹਾਡੇ ਅੰਦਰ ਸੰਘਰਸ਼ ਲੜਨ ਦੀ ਤਮੰਨਾ ਤਦੇ ਪੈਦਾ ਹੋ ਸਕਦੀ ਹੈ ਅਗਰ ਤੁਹਾਡੀ ਜ਼ਮੀਰ ਜਾਗਦੀ ਹੈ ਤਾਂ। ਅਗਰ ਤੁਸੀਂ ਜ਼ਮੀਰ ਤੋਂ ਮਰ ਗਏ ਜੇ, ਤੇ ਤੁਸੀਂ ਇਸ ਦੁਨੀਆ ਤੋਂ ਮਰ ਗਏ ਜੀ। ਬੰਦਾ ਸੰਘਰਸ਼ ਉਹੀ ਲੜ ਸਕਦਾ ਹੈ ਜਿਹਦੀ ਆਤਮਾ ਜਿੰਦਾ ਹੈ, ਔਰ ਜਦੋਂ ਤੁਹਾਡੀ ਆਤਮਾ ਨੇ ਮਰ ਗਈ, ਉਹਦੇ ਬਾਅਦ ਕੋਈ ਬੰਦਾ ਸੰਘਰਸ਼ ਨਹੀਂ ਲੜ ਸਕਦਾ। ਇਸ ਕਰਕੇ ਜਿਹੜੇ ਸਾਡੇ ਕੰਮ ਨੇ, ਸਿਰਫ ਸਾਨੂੰ ਇੱਕ ਹੀ ਸਾਡੇ ਕੰਮ ਨਹੀਂ ਹੋਣਾ। ਜਿੱਦਣ ਸਾਨੂੰ ਪ੍ਰਮਾਤਮਾ ਨੇ ਬੁਲਾ ਲਿਆ, ਸਾਡਾ ਰਾਮ ਨਾਮ ਸੱਤ ਹੋ ਗਿਆ, ਸਾਡੇ ਘਰ ਦੇ ਕੰਮ ਉੱਧਰ ਵੀ ਚੱਲਣੇ ਨੇ ਔਰ ਉਸ ਚੰਗੇ ਚੱਲਣ। ਅਗਰ ਆਪਣਾ ਆਪਣਾ ਕੋਈ ਕੰਮ ਔਰ ਆਪਣੀ ਕੋਈ ਜ਼ਿੰਮੇਵਾਰੀ ਅਗਰ ਆਪਾਂ ਕੌਮ ਦੇ ਲੇਖੇ ਜਾਂ ਆਪਣੇ ਜੀਵਨ ਸਾਥੀਆਂ ਦੇ ਲੇਖੇ ਲਾ ਕੇ ਮਰਾਂਗੇ, ਹੋ ਸਕਦਾ ਆਪਣਾ ਨਾਮ ਉੱਚਾ ਹੋ ਜੇ। ਇਸ ਕਰਕੇ ਮੈਂ ਹਰ ਇੱਕ ਬੰਦੇ ਨੂੰ ਇਹੀ ਬੇਨਤੀ ਕਰਨਾ ਵੀ ਜਦੋਂ ਵੀ ਕਿਤੇ ਸੰਘਰਸ਼ ਦੀ ਕਾਲ ਆਉਂਦੀ ਏ, ਵੱਧ ਚੜ੍ਹ ਕੇ ਹਿੱਸਾ ਲਿਆ ਕਰੋ। ਇਹ ਨਾ ਸੋਚੇ ਕਿ ਮੈਨੂੰ ਫੋਨ ਆਏਗਾ, ਮੈਨੂੰ ਪ੍ਰਧਾਨ ਫੋਨ ਕਰੇ, ਮੈਂ ਫੋਨ ਕਰਾਂ। ਅਗਰ ਆਪਾਂ ਤੀਹ ਲੱਖ ਸੈਨਿਕ ਆਂ, ਆਪਾਂ ਨੂੰ ਰੋਜ਼ ਰੋਜ਼ ਸੰਘਰਸ਼ੀ ਲੋੜ ਨਹੀਂ। ਔਰ ਇੱਕ ਕਾਲ ਤੇ ਇੱਥੇ ਵੀਹ ਪੱਚੀ ਲੱਖ ਸੈਨਿਕ ਇਕੱਠੇ ਹੋ ਜਾਣ, ਕਿਸੇ ਵੀ ਸਰਕਾਰ ਦੀ ਹਿੰਮਤ ਨਹੀਂ ਅਗਰ ਇੱਕ ਦਿਨ ਚ ਘੁੱਟਣਾ ਟੇਕ ਦੇਵੇ ਤਾਂ।
ਅਗਰ ਭਾਖੜਾ ਡੈਮ ਦਾ ਪਾਣੀ ਨਦੀਆਂ 'ਚ ਛੱਡਿਆ ਜਾਂਦਾ ਹੈ, ਤਾਂ ਕੁਝ ਨਹੀਂ ਵਿਗਾੜਦਾ। ਅਗਰ ਭਾਖੜਾ ਡੈਮ ਇੱਕ ਦਿਨ ਟੁੱਟ ਜੇ ਤੇ ਪੂਰੇ ਹਿੰਦੁਸਤਾਨ ਤਬਾਹ ਕਰ ਸਕਦਾ ਹੈ। ਇਸੇ ਤਰ੍ਹਾਂ ਜਿੰਨੇ ਸਾਡੇ ਸਾਬਕਾ ਸੈਨਿਕ ਨੇ, ਅਗਰ ਇੱਕ ਦਿਨ ਇਕੱਠੇ ਹੋ ਕੇ ਇੱਕ ਹੀ ਕਾਲ ਤੇ ਦਿੱਲੀ ਪਹੁੰਚ ਜਾਣ ਤੇ ਕਿਸੇ ਦੀ ਤਾਕਤ ਨਹੀਂ। ਅਗਰ ਸਾਨੂੰ ਇੱਕ ਦਿਨ ਸਾਡੀ ਮੰਗ ਪੂਰੀ ਨਾ ਹੋਵੇ, ਸਾਨੂੰ ਰੋਜ਼ ਦੇ ਗਵਰਨਮੈਂਟ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ। ਇਸ ਕਰਕੇ ਸਾਨੂੰ ਜਾਗਣਾ ਬਹੁਤ ਜ਼ਰੂਰੀ ਹੈ ਔਰ ਹਰ ਇੱਕ ਸੈਨਿਕ ਨੂੰ ਆਪਣਾ ਕੰਮ ਸਮਝ ਕੇ ਇੱਥੇ ਹਿੱਸਾ ਲੈਣਾ ਚਾਹੀਦਾ ਹੈ। ਇੰਨਾ ਕਹਿੰਦਾ ਖਿਮਾ ਜਾਚਕ ਆਂ, ਅਗਰ ਕੋਈ ਵੱਧ ਘੱਟ ਬੋਲਿਆ ਜਾਵੇ ਤਾਂ ਸਭ ਤੋਂ ਮਾਫੀ ਚਾਹੁੰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।